ਅਸੀਂ ਉਹ ਮੇਲੇ ਸ਼ੁਰੂ ਕੀਤੇ। ਪਸ਼ੂ ਜਾਨਵਰ ਵੀ, ਮੱਝਾਂ ਵੀ, ਹਰਿਆਣੇ ਦਾ ਨਾਮ ਬਹੁਤ ਵੱਡਾ ਹੈ ਇਸ ਕੰਮ 'ਚ। ਪਰ ਜੇ ਮੈਂ ਇੰਨਾ ਕਹਿਣਾ ਚਾਹਣਾ, ਆ ਪੰਜਾਬ ਦਾ ਨਾਮ ਇਹ ਤੋਂ ਵੱਧ ਸਕਦਾ ਹੈ, ਕਿਉਂਕਿ ਪੰਜਾਬ ਵਿੱਚ ਲੋਕਾਂ ਨੂੰ ਦਿਲੋਂ ਪਿਆਰ ਹੈ ਆਪਣੇ ਜਾਨਵਰਾਂ ਨਾਲ। ਸੋ ਮੈਂ ਇੰਨਾ ਹੀ ਕਹਿਣਾ ਚਾਹਣਾ, ਪ੍ਰਮਾਤਮਾ ਮਿਹਰ ਕਰੇ, ਤੁਸੀਂ ਫਿਰ ਤੋਂ ਮੌਕਾ ਦਿਓ। ਸਰਕਾਰ ਆ ਮੇਲੇ ਲਗਾਤਾਰ ਹਰ ਮਹੀਨੇ ਪੰਜਾਬ 'ਚ ਹੋਇਆ ਕਰਨਗੇ ਤੇ ਨਾਲੇ ਜਿਹੜਾ ਆਪਣਾ ਹਰ ਸਾਲ ਚੈਂਪੀਅਨਸ਼ਿਪ ਹੋਊਗੀ ਤੇ ਜਿਹੜੇ ਇਨਾਮ ਹੈ ਪੰਜਾਹ ਪੰਜਾਹ ਲੱਖ ਦੇ ਹਰ ਕੈਟਾਗਰੀ ਦਾ ਇਨਾਮ ਰੱਖੂਗਾ, ਜਿਹੜੇ ਭਾਵੇਂ ਮੱਝਾਂ ਦੇ ਹੋਣ। ਨਾਲੇ ਅਸੀਂ ਹੋਰ ਵੀ ਕਹਿਣਾ ਚਾਹਣਾ, ਕਬੂਤਰਾਂ ਦੀਆਂ ਵੀ ਰੇਸਾਂ ਪੰਜਾਬ ਸਰਕਾਰ ਤਰਫੋਂ ਕਰਾਈਆਂ ਜਾਣਗੀਆਂ, ਉਹਦੇ ਤੇ ਵੀ ਤੁਸੀਂ ਦੇਖੋ ਕਰੋੜਾਂ ਦੇ ਇਨਾਮ ਰੱਖਾਂਗੇ, ਕਿਉਂਕਿ ਮੈਂ ਚਾਹਣਾ ਕਿ ਆਪਣੇ ਪਿੰਡਾਂ ਦੇ ਲੋਕਾਂ ਵਿੱਚ ਜਾਨਵਰਾਂ ਪ੍ਰਤੀ ਪਿਆਰ ਵਧੇ। ਬੱਕਰੀਆਂ ਤੋਂ ਲੈ ਕੇ ਜੋ ਜੋ ਅਸੀਂ ਇੱਕ ਸਪੈਸ਼ਲ ਕਾਰਪੋਰੇਸ਼ਨ ਬਣਾਵਾਂਗੇ, ਜਿਸ ਕਾਰਪੋਰੇਸ਼ਨ ਦਾ ਕੰਮ ਜਾਨਵਰਾਂ ਦੇ ਮੇਲੇ ਕਰਾਉਣੇ ਤੇ ਨਾਲ ਦੇ ਨਾਲ ਬਰੀਡ ਦੀ ਇੰਪਰੂਵਮੈਂਟ ਕਰਾਉਣੀ, ਉਹ ਆਪਾਂ ਜਿਵੇਂ ਪਹਿਲੇ ਸ਼ੁਰੂ ਕੀਤਾ ਸੀ।
ਵਾਹ,
ਨਾਲੇ ਮੈਂ ਅੱਜ ਹੋਰ ਗੱਲ ਕਹਿਣਾ, ਹਰ ਹਰ ਜ਼ਿਲ੍ਹੇ ਵਿੱਚ ਇੱਕ ਵੈਟਰਨਰੀ ਕਾਲਜ ਖੋਲ੍ਹਿਆ ਜਾਊਗਾ, ਜਾਨਵਰਾਂ ਦਾ ਕਾਲਜ, ਵੈਟਰਨਰੀ ਕਾਲਜ। ਅੱਜ ਪ੍ਰੋਬਲਮ ਹੈ ਆਪਣੇ ਪੰਜਾਬ ਵਿੱਚ ਵੈਟਰਨਰੀ ਡਾਕਟਰਾਂ ਦੀ। ਜਿਵੇਂ ਅਸੀਂ ਮੈਡੀਕਲ ਕਾਲਜ ਖੋਲ੍ਹਣ ਦਾ ਫੈਸਲਾ ਕੀਤਾ ਹੈ, ਉਵੇਂ ਹੀ ਹਰ ਜ਼ਿਲ੍ਹੇ 'ਚ ਵੈਟਰਨਰੀ ਕਾਲਜ ਤੇ ਆਪਣੇ ਇਲਾਜ ਕਰਨ ਵਾਸਤੇ ਉਸ ਜ਼ਿਲ੍ਹੇ 'ਚ ਇੱਕ ਵਧੀਆ ਜਗ੍ਹਾ ਹੋਏ। ਦੂਜੀ ਗੱਲ, ਇੱਕ ਅਸੀਂ ਮਾਰਵਾੜੀ ਘੋੜਿਆਂ ਦਾ ਰੇਸ ਕੋਰਸ, ਜਿੱਥੇ ਮਾਰਵਾੜੀ ਘੋੜਿਆਂ ਦੀ ਰੇਸਾਂ ਹਰ ਹਫਤੇ ਹੋਇਆ ਕਰਨਗੀਆਂ, ਉਹ ਵੀ ਪਿਛਲੀ ਵਾਰ ਵੀ ਮੈਂ ਖੋਲ੍ਹਣ ਲੱਗਿਆ ਸੀ, ਪਰ ਸਰਕਾਰ ਚਲੀ ਗਈ। ਹੁਣ ਸਰਕਾਰ ਆਉਣ ਤੇ ਫਿਰ ਤੋਂ ਹੋਊਗਾ। ਜਿਹੜੇ ਵਲੈਤੀ ਘੋੜਿਆਂ ਦੀ ਰੇਸਾਂ ਦਾ ਨਾਮ ਹੈ ਹਿੰਦੁਸਤਾਨ, ਉਹ ਤੋਂ ਵੱਧ ਦਾ ਨਾਮ ਅਸੀਂ ਮਾਰਵਾੜੀ ਘੋੜੇ ਤੇ ਰੱਖਾਂਗੇ, ਇੱਕ ਬਹੁਤ ਵੱਡਾ ਸੈਂਟਰ ਬਣਾ ਕੇ।
ਕਰੀਏ ਤੇ
ਬਾਕੀ ਜਿਹੜਾ ਆ ਕਮੇਟੀ ਹੈ ਬਹੁਤ ਮਿਹਨਤੀ ਹੈ, ਤੇ ਮੈਂ ਕਹਿਣਾ ਚਾਹਣਾ ਸਰਕਾਰ ਲਿਆ ਦਿਓ, ਪੱਕੀ ਸਰਕਾਰੀ ਇੱਥੇ ਮੇਲਾ ਪੱਕਾ ਹੀ ਕਰ ਦਾਂਗੇ ਤੁਹਾਡੀ ਕਮੇਟੀ ਨੂੰ। ਨਾਲੇ ਹੁਣ ਤਾਂ ਤੁਸੀਂ ਚਲਾਓਗੇ। ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਅਕਾਲੀ ਦਲ ਤੁਹਾਡਾ ਆਪਣਾ,
ਹਾਂਜੀ ਹਾਂਜੀ,
ਤੁਹਾਡੇ ਘਰ ਦੀ ਪਾਰਟੀ ਹੈ, ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ। ਬਹੁਤ ਤਜਰਬੇ ਕਰ ਲਏ ਆਪਾਂ, ਦਸ ਸਾਲ ਖਰਾਬ ਕਰ ਲਏ।
ਸੁਣਦਾ ਨੀ ਗੱਲ, ਕੀ ਕਹਿਣਾ?
ਉਹ ਦੇਖੋ ਆਪਣੇ ਸਰਕਾਰ ਦੇ ਟਾਈਮ ਕਿਵੇਂ ਕਬੱਡੀ ਵਰਲਡ ਕੱਪ ਹੁੰਦੇ ਸੀ, ਕਿਵੇਂ ਮੇਲੇ ਲੱਗਦੇ ਸੀ, ਕਿਵੇਂ ਪਿੰਡਾਂ ਵਿੱਚ ਸਰਕਾਰ ਦੇ ਅਫਸਰ ਆ ਕੇ ਤੁਹਾਡੀਆਂ ਖਾਲੇ, ਕੱਸੀਆਂ, ਨਹਿਰਾਂ, ਟਿਊਬਵੈਲ ਕਨੈਕਸ਼ਨ ਕਿਵੇਂ ਦਿੰਦੇ ਸੀ।
ਲਿਫਾਫੇ ਦੇ ਤੂੰ ਬਸ ਇਹਨੇ ਕਿਹਾ ਮੈਨੂੰ, ਕਹਿੰਦਾ ਨਾ।
ਸਾਰਾ ਕੁਝ ਬੰਦ ਹੋਇਆ ਪਿਆ ਹੈ। ਬਹੁਤ ਵੱਡਾ ਨੁਕਸਾਨ ਆਪਣਾ ਹੋ ਗਿਆ। ਸੋ ਬਚਾ ਲਓ ਪੰਜਾਬ ਨੂੰ, ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰ ਲਓ, ਤਾਂ ਬਚਾਂਗੇ।
ਨਹੀਂ ਤਾਂ ਅੱਜ ਜਿਹੜੇ ਦਿੱਲੀ ਵਾਲੇ ਆਏ ਐ, ਲੁੱਟ ਕੇ ਲੈ ਗਏ, ਤਬਾਹ ਕਰਤਾ ਇਹਨਾਂ ਨੇ, ਬਰਬਾਦ ਕਰਤਾ ਪੰਜਾਬ। ਇਹਨਾਂ ਦਾ ਇੱਕੋ ਹੀ ਕੰਮ ਹੈ, ਇੱਥੋਂ ਪੈਸਾ ਇਕੱਠਾ ਕਰਕੇ ਦਿੱਲੀ ਲਈ ਜਾਂਦੇ ਐ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਕਮੇਟੀ ਦਾ ਧੰਨਵਾਦ ਕਰਦਾ ਜਿਹੜੇ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ। ਮੈਨੂੰ ਲੱਗਦਾ ਕਈ ਸਾਲਾਂ ਤੋਂ ਤੁਸੀਂ ਕਰ ਰਹੇ ਹੋ। ਹਾਂ, ਦੂਸਰਾ ਅਗਲੀ ਵਾਰ ਤਾਂ ਤੁਸੀਂ ਅਗਲੀ ਤੋਂ ਅਗਲੀ ਵਾਰ ਤੇ ਪੂਰੇ ਹਿੰਦੁਸਤਾਨ ਦਾ ਮੇਲਾ ਇੱਥੇ ਹੀ ਕਰਾਵਾਂਗੇ, ਇੱਥੇ ਹੀ ਚੈਂਪੀਅਨਸ਼ਿਪ ਕਰਾਵਾਂਗੇ। ਨਹੀਂ, ਮੈਂ ਤਾਂ ਪੱਕਾ ਹੀ ਆਊਂਗਾ। ਉਹ ਮੈਨੂੰ ਵੀ ਬੜਾ ਜਾਨਵਰਾਂ ਦਾ ਸ਼ੌਂਕ ਹੈ। ਮੈਂ ਤੁਹਾਨੂੰ ਦੱਸਾਂ, ਮੈਂ ਮੈਂ ਘੋੜੇ ਵੀ ਪਾਲੇ ਆ, ਮੇਰੇ ਕੋਲ ਮੱਝਾਂ ਵੀ ਹੈਗੀਆਂ, ਮੇਰੇ ਕੋਲ ਬੱਕਰੀਆਂ ਵੀ ਹੈਗੀਆਂ, ਮੇਰੇ ਕੋਲ ਕਬੂਤਰ ਵੀ ਹੈਗੇ, ਮੇਰੇ ਕੋਲੇ ਬਹੁਤ ਵੈਰਾਈਟੀ ਕੁੱਕੜਾਂ ਦੀ ਵੀ ਹੈਗੀ। ਜੇ ਕਿਸੇ ਨੇ ਦੇਖਣਾ, ਪਿੰਡ ਆ ਜਾ, ਤੁਹਾਨੂੰ ਦਿਖਾ ਦੂੰਗਾ। ਐ ਜੇ ਕੁੱਕੜ ਦਿਖਾਊਂਗਾ ਤੁਸੀਂ ਦੇਖੇ ਨਹੀਂ ਹੋਣੇ, ਐ ਜੇ ਕਬੂਤਰ ਦਿਖਾਊਂਗਾ ਜਿਹੜਾ ਤੁਸੀਂ ਦੇਖੇ ਨਹੀਂ ਹੋਣੇ। ਤੇ ਬੱਕਰੀਆਂ ਵੀ ਮੇਰੇ ਕੋਲੇ ਬੜੇ ਕਿਸਮ ਦੀਆਂ ਲੈ ਕੇ ਆਇਆ। ਸੋ ਮੈਨੂੰ ਦਿਲੋਂ ਸ਼ੌਂਕ ਆ, ਪਿਆਰ ਆ ਜਾਨਵਰਾਂ ਨਾਲ, ਤੇ ਮੈਂ ਚਾਹੁੰਦਾ ਕਿ ਆ ਪਿਆਰ ਤੁਹਾਡੇ ਘਰਾਂ 'ਚ ਆਏ ਤੇ ਇੱਕ ਸਾਧਨ ਬਣ ਜੇ। ਇੱਕ ਘਰ ਵਿੱਚ ਤੁਸੀਂ ਬੱਕਰੀਆਂ ਰੱਖੋਗੇ, ਜਾਨਵਰ ਰੱਖੋਗੇ, ਇੱਕ ਆਮਦਨ ਦਾ ਸਾਧਨ ਬਣ ਜਾਊਗਾ। ਉਹ ਆਮਦਨ ਦੀ ਇੱਕ ਰੈਗੂਲੇਟਰੀ ਮੰਡੀ ਬਣਾ ਦਾਂਗੇ, ਜਿੱਥੇ ਤੁਸੀਂ ਜਾਨਵਰ ਲਾ ਕੇ ਵੇਚ ਵੀ ਸਕੋਗੇ ਤੇ ਉਹਦੇ ਪੈਸਾ ਕਮਾ ਵੀ ਸਕੋਗੇ, ਨਾਲੇ ਸ਼ੌਂਕ ਪੂਰਾ ਕਰ ਸਕੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।